ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਿੰਡ ਚੌਧਰੀ ਪਹੁੰਚੇ ਹੋਏ ਜੀ ਆਪਾਂ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਾਈ ਨੂੰ ਪਹਿਲੀ ਵਾਰੀ ਆਏ ਆ, ਚਲੋ ਮੁਲਾਕਾਤ ਤਾਂ ਬਹੁਤ ਵਾਰੀ ਹੋਈ ਆ ਤੇ ਵਪਾਰ ਦਾ ਕੰਮ ਕਰਦੇ ਆ। ਤੇ ਦੇਖੋ ਅੱਜ ਵੀ ਇਹਨਾਂ ਕੋਲ ਚਾਰ ਪੰਜ ਲਗਭਗ ਝੋਟੀਆਂ ਮੱਝਾਂ ਸੇਲ ਆ ਜੀ, ਨਾਲ ਨੀਲੀ ਵੀ ਹੈਗੀ ਝੋਟੀ। ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਜੀ ਕਲ ਹੋਰ ਠੀਕ ਠਾਕ ਵੀਰ ਜੀ?
ਵਾਹ ਵਧੀਆ, ਹੋਰ ਸੁਣਾਓ?
ਬਸ ਚੜ੍ਹਦੀ ਕਲਾ।
ਮੁਲਾਕਾਤ ਤਾਂ ਵਾਹਵਾ ਹੋਈ, ਟਾਈਮ ਅੱਜ ਲੱਗਿਆ ਨਾ।
ਹਾਂਜੀ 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 ਬਸ ਚੜ੍ਹਦੀ ਕਲਾ।
ਹੋਰ ਵਧੀਆ ਜੀ? ਬਾਬਾ ਟਾਈਮ ਹੋ ਗਿਆ ਕੰਮ ਕਰਦੇ ਵਪਾਰ ਦਾ?
ਕੰਮ ਕਰਦੇ ਵੀਰ ਜੀ ਮੈਨੂੰ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ।
ਹਾਂਜੀ
ਵੈਸੇ ਤਾਂ ਉੱਥੇ ਮਿਲੀ ਤਾਂ ਤੈਨੂੰ ਗੋਪੀ ਹੋਣਾ ਕਰ।
ਹਾਂਜੀ ਹਾਂਜੀ ਉੱਥੇ ਉੱਥੇ ਇਹ ਵੈਸੇ ਮੇਰਾ ਮਨ ਜਿਹਾ ਬਣਿਆ, ਮੈਂ ਕਿਹਾ ਚੱਲ ਐਤਕੀ ਇਹ ਵੀ ਪਾ ਕੇ ਵੇਖ ਲਈਏ।
ਨਾ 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 ਨਾ, ਕੋਈ ਗੱਲ।
ਉਦਾਂ ਤੇ ਚੱਲ ਇੱਥੇ ਵਪਾਰੀ ਭਰਾ ਮੇਰੇ ਕੋਲ ਮਾਲ ਲੈ ਜਾਂਦੇ ਆ।
ਠੀਕ ਹੈ, ਠੀਕ ਹੈ।
ਹਾਂਜੀ, ਘਰਾਂ ਚੋਂ ਮਾਲ ਕੱਢਣਾ ਵਾ ਤੇ ਚਲੋ ਲੈ ਲੂ ਜਾਂਦੇ ਵੱਡੇ ਵਪਾਰੀ।
ਚਲੋ ਚਲੋ ਚਲੋ, ਵਧੀਆ, ਬਿਲਕੁਲ ਬਿਲਕੁਲ।
ਹਾਂਜੀ, ਤੇ ਬਾਕੀ ਸੂਈਆਂ ਵਾ, ਆਹ ਦੋ ਰਾਤ ਸੂਈਆਂ ਜੇ, ਤੇ ਉਹਨਾਂ ਨੂੰ ਤੇ ਵੀਹ ਵੀਹ ਦਿਨ ਹੋ ਗਏ ਨੇ ਸੂਈਆਂ ਨੂੰ।
ਤੇ ਅੱਜ ਫਿਰ ਕਿੰਨੀ ਆ? ਹਾਂਜੀ, ਠੀਕ ਆ,
ਹਾਂਜੀ, ਤੇ ਉਹ ਸੂਣ ਵਾਲੀ ਹੈ ਝੋਟੀ।
ਕਰੀ ਸ਼ੁਰੂ ਫਿਰ, ਆ ਜਾਓ, ਲਿਆਓ ਲਿਆਓ ਨੀਲੀ ਲੈ।
ਹਾਂਜੀ ਚਲੋ ਚੱਲ ਰਾਜੂ ਖੋਲੀ ਮੱਝ ਨੀਲੀ ਤੋਂ ਸ਼ੁਰੂ।
ਬਾਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹ ਵੀਰ ਜੀ ਆ ਤੁਹਾਡੇ ਸਾਹਮਣੇ ਜੇ ਬੱਚਾ, ਉਹ ਜੇ ਸਾਹਮਣੇ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ, ਆ ਕਟਾ ਕਟਾ ਕੱਟਾ ਮਗਰ ਆ ਗਿਆ।
ਹਾਂਜੀ, ਇਹ ਕੱਟਾ ਜੇ। ਹਾਂਜੀ, ਬਹੁਤ ਚੰਗੀ ਮਹੀਂ ਹੈ।
ਲੋ ਜੀ, ਜਿੰਨੇ ਮਰਜ਼ੀ ਲਾ ਲਓ, ਮਹੀਨਾ ਲਾ ਲਓ, ਡੇਢ ਲਾ ਲਓ, ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ, ਇਹ ਵੀਰ ਜੀ ਮੂੰਹ ਨਾਲ ਤੇ ਸਾਰੇ ਚੌਦਾਂ ਪੰਦਰਾਂ ਕਿਲੋ ਭਰੀ ਜਾਂਦੇ ਆ, ਠੰਡਾ ਕਰਕੇ ਝੋਟੀ ਕੋ ਬਾਰਾਂ ਕਿਲੋ ਦੁੱਧ ਵਾ।
ਕਿੰਨਾ ਦੁੱਧ ਹੋਣਾ ਇਸ ਟਾਈਮ ਤਿਆਰ ਹੈ ਜੀ? ਹਾਂ, ਬਾਰਾਂ ਕਿਲੋ ਹੁਣ ਦੁੱਧ ਆ।
ਹਾਂਜੀ, ਬਾਰਾਂ ਕਿਲੋ।
ਤੋਰੋ ਜੀ, ਲਓ ਜੀ, ਕਰੋ ਚੈੱਕ।
ਹਾਂ, ਵੀ ਇਹ ਨਹੀਂ ਮੂੰਹ ਵਾਲਾ ਬਾਰਾਂ ਕਿਲੋ ਕਵਾਂਗਾ ਮੈਂ, ਚੋ ਵੀ ਦਵਾਂਗਾ ਕਿਸੇ ਨੂੰ, ਕੰਡੇ ਦੇ ਉੱਤੇ ਚਾੜ ਕੇ ਦਵਾਂਗਾ।
ਹਾਂ, ਨੀਲੀ ਨਿਸ਼ਾਨੀਆਂ ਦੀ ਕਮੀ ਹੈ ਨਹੀਂ ਕੋਈ, ਨਿਸ਼ਾਨੀਆਂ ਗਾਂ ਪਿੱਠ ਤੇ ਘਰਾ।
ਹਾਂਜੀ, ਮੈਂ ਨਾ ਕੋਈ ਗੱਲ ਨਹੀਂ ਆ, ਬਾਕੀ ਸੀਲ ਸਲੱਗ ਬੜੀ ਹੈ ਕਰਮਾਂ ਵਾਲੀ, ਚਵਾ ਪਸਮਾ ਬਹੁਤ ਜ਼ਿਆਦਾ ਵਾ।
ਮੈਨੂੰ ਕਹਿਣ ਦੀ ਲੋੜ ਨਹੀਂ ਕਿ ਸੌ ਸਾਲ ਤੇ ਕਿੱਥੇ ਹਨਾ, ਨਿਸ਼ਾਨੀਆਂ ਪੂਰੀਆਂ ਗਾਂ, ਚਵਾਪ ਸਮਾ ਬਿਲਕੁਲ ਵਧੀਆ, ਵੱਡੀ ਝੋਟੀ ਪੂਰੀ, ਸਿੰਘ ਦੀ ਕੁਆਲਿਟੀ ਵੇਖੋ।
ਹਾਂਜੀ, ਬਾਕੀ ਹਰ ਇੱਕ ਭੈਣ ਭਰਾ ਵੀਰ ਜੀ ਸਿਆਣਾ ਹੀ ਅੱਜ ਕੱਲ,
ਆਜੋ ਆਜੋ, ਘੁਮਾ ਲਿਓ ਜੀ, ਆਜੋ, ਘੁਮਾ ਲਿਓ, ਘੁਮਾ ਲਿਓ।
ਹਾਂਜੀ, ਜੋ ਹੈਗਾ ਬਾਕੀ ਤੁਹਾਡੇ ਸਾਹਮਣੇ ਆ ਵੀਰ ਜੀ।
ਮਾੜਾ ਮੂੰਹ ਮੂੰਹ ਮਾ ਚੰਗੇ ਚੈੱਕ ਕਰਾ ਲਓ।
ਹਾਂਜੀ,
ਨਹੀਂ ਠੀਕ ਹੈ ਝੋਟੀ ਜੀ।
ਬਾਕੀ ਹੈ ਵੀ ਭਾਜੀ ਪਹਿਲੇ ਸੂਏ ਜੇ।
ਪਹਿਲਾ ਪਹਿਲਾ ਸੂਆ, ਠੀਕ ਆ।
ਹਾਂਜੀ, ਹਾਂ ਪਹਿਲੇ ਸੂਏ।
ਅੱਛਾ, ਪਹਿਲਾ ਸੂਆ ਹੀ ਹਨਾ। ਬੋਲੋ ਜੀ ਫਿਰ ਬਾਜੀ ਮੁੱਲ ਇਹਦਾ ਲੋ ਲੈ ਲਓ ਚੰਗੀ ਤਰ੍ਹਾਂ। ਹਾਂ ਬਸ
ਮੁੱਲ ਵੀਰ ਜੀ ਵੇਖ ਲਓ, ਇੱਕ ਵਾਰੀ ਚੈੱਕ ਕਰਾ ਦਿਓ ਭੈਣ ਭਰਾਵਾਂ ਨੂੰ ਸਾਰਾ ਚੰਗੀ ਤਰ੍ਹਾਂ।
ਮੁੱਲ ਪਹਿਲੀ ਵੀਡੀਓ ਬਣਾਉਣ ਲੱਗੇ ਆ, ਜਾਇਜ਼ ਹੀ ਰੱਖੋ ਮੇਰਾ ਕਹਿੰਦਾ
ਮੁੱਲ ਵੀਰ ਜੀ ਦਾ ਜੋ ਮਰਜ਼ੀ ਕਰੀ ਜਾਈਏ, ਇੱਕ ਵੀਹ ਦੀ ਦੇਣੀ ਆ, ਹਾਂ ਜਾਂ ਨਾ।
ਇੱਕ ਹਾਂ ਨਾ, ਬਸ ਛੋੜ ਹੀ ਹੋਣੀ ਵਿੱਚੋਂ।
ਹਾਂਜੀ, ਛੋਟ ਹੀ ਹੋਣੀ ਜੇ।
ਚਲੋ ਲੋ ਜੀ, ਇੱਕ ਲੱਖ ਵੀਹ ਹਜ਼ਾਰ ਦੇਣੀ ਆ, ਛੋੜ ਹੀ ਕਰਨਗੇ।
ਹਾਂਜੀ ਹਾਂ, ਬਾਕੀ ਕੋਈ ਭੈਣ ਭਰਾ ਆਵੇ ਫੱਟੀ ਡਾਹ ਕੇ ਚੋਏ, ਜੇ ਫੱਟੀ ਡਾਹ ਕੇ ਚੋਣ ਦਵੇਗੀ ਮੈਂ ਤੇ ਲੈ ਜੇ ਕੋਈ ਵੀ ਮੈਂ ਮੇਰੀ ਇਹਨਾਂ ਚੌਹਾਂ ਪੰਜਾਂ ਚੋਂ।
ਹੂੰ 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 ਠੀਕ ਆ, ਠੀਕ ਆ, ਠੀਕ।
ਹਾਂ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਚਲੋ ਤੇ ਆਹਾ
ਇਹ ਵੀ ਭਾਜੀ ਤੀਸਰੇ ਸੂਏ ਸੂਈ ਜੇ।
ਹਾਂਜੀ
ਹਾਂਜੀ, ਚਵਾ ਪਸਮਾ ਦੀ ਇੱਕ ਨੰਬਰ ਜੇ।
ਹਾਂਜੀ
ਇਹ ਵੀ ਸਵੇਰੇ ਖਾਲੀ ਹੋਈ ਮੈਂ, ਇਹ ਨਹੀਂ ਵੀ ਕੋਈ ਟਾਈਮ ਲੱਗਾ ਹੋਊਗਾ।
ਹਾਂਜੀ ਹਾਂਜੀ
ਤੇ ਇਹਦੇ ਕੋਲ ਵੀ ਠੰਡਾ ਕਰਕੇ ਜਿਹੜਾ ਵਾ ਗਿਆਰਾਂ ਬਾਰਾਂ ਕਿਲੋ ਦੁੱਧ ਇਹਦੇ ਕੋਲ ਵੀ ਹੈਗਾ।
ਗਿਆਰਾਂ ਬਾਰਾਂ ਕਿਲੋ ਇਹਦੇ ਥੱਲੇ ਦੁੱਧ ਹੈਗਾ,
ਹਾਂਜੀ, ਪੰਦਰਾਂ ਨਹੀਂ ਜੇ ਹੈਗਾ, ਮੈਂ ਤੁਹਾਨੂੰ ਝੂਠ ਮਾਰਾਂ ਵੀ ਜਿੰਨਾ ਹੈਗਾ ਵਾ, ਜਿੰਨਾ ਮੈਂ ਤੁਹਾਨੂੰ ਦੱਸਾਂਗਾ ਇਹਨਾਂ ਚਵਾ ਦਾਂਗਾ ਮੈਂ।
ਇਹਨਾਂ ਹੈਗਾ, ਇਹਨਾਂ ਚਵਾ। ਹਾਂ ਬਿਲਕੁਲ ਬਿਲਕੁਲ, ਨਹੀਂ ਨਹੀਂ ਠੀਕ ਆ, ਠੀਕ ਆ।
ਹਾਂਜੀ, ਉਹ ਗੱਲ ਕਰਾਂਗਾ ਜਿਹੜੀ ਹੈਗੀ ਏ। ਤੇ ਚਵਾ ਪਸਮਾ ਦੀ ਇੱਕ ਨੰਬਰ ਦੀ ਜੇ ਮਹੀਂ, ਤੇ ਬਾਕੀ ਚਾਰੂ ਚੂਰੂ ਫੁੱਲ ਵਾ।
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਰੰਗਬਾਜ਼ ਬਾਕੀ ਜੋ ਹੈ ਤੁਹਾਡੇ ਸਾਹਮਣੇ ਆ।
ਲਓ ਜੀ, ਨਹੀਂ ਬਹੁਤ ਸੋਹਣੀ ਝੋਟੀ ਆ। ਕੱਟਾ ਮਗਰ ਇਹਦੇ ਇਹਦੇ ਮਗਰ, ਅੱਛਾ ਇਹਦੇ ਉਹ ਕੱਟੀ ਆ।
ਹਾਂਜੀ, ਇਹ ਇਹਦੇ ਮਗਰ ਕੱਟੀ ਜੇ ਭਾਜੀ ਉਹ ਸਾਹਮਣੇ ਕਾਲੀ। ਹਾਂਜੀ,
ਬੋਲੋ ਜੀ।
ਇਹਦਾ ਮੁੱਲ?
ਇਹ ਭਾਜੀ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਹਾਂ ਨਾ ਇਹ ਸਤਾਨਵੇਂ ਹਜ਼ਾਰ ਦੀ ਦੇਣੀ ਹੈ।
ਚਲੋ ਛੋੜ ਹੀ ਹੋਣੀ ਆ।
ਹਾਂ, ਹਜ਼ਾਰ ਹੋਰ ਛੱਡ ਦਾਂਗੇ ਚੋ, ਛਿਆਨਵੇਂ ਦੀ ਦੇ ਦਾਂਗੇ।
ਛਿਆਨਵੇਂ ਹਜ਼ਾਰ, ਬਸ ਠੀਕ ਆ, ਜਾਨ।
ਹਾਂਜੀ, ਬਾਕੀ ਮਹੀਂ ਬਹੁਤ ਜ਼ਿਆਦੀ ਚੰਗੀ ਜੇ ਵੀ।
ਤੇ ਆਹ ਤਾਜੀ ਸੂਈ ਹੈ ਜੀ?
ਹਾਂਜੀ, ਇਹ ਇਹ ਵੀ ਕੱਲ ਸੂਈ ਜੇ, ਇਹ ਭਾਜੀ ਕੱਲ ਸ਼ਾਮੀ ਸੂਈ ਜੇ ਸਾਢੇ ਕੁ ਚਾਰ ਵਜੇ ਦੇ ਕਰੀਬ।
ਅੱਛਾ ਅੱਛਾ, ਠੀਕ ਹੈ। ਲਓ ਜੀ, ਕਿੰਨਾ ਦੁੱਧ ਕਰੂ ਬਾਈ ਜੀ ਫਿਰ ਇਹ?
ਇਹਦੀਆਂ ਦੋ ਚਵਾਈਆਂ ਹੋ ਗਈਆਂ ਜੇ। ਹਾਂਜੀ, ਇਹ ਵੀਰ ਜੀ ਵੇਖੋ, ਆਪਾਂ ਮੂੰਹ ਨਾਲ ਤੇ ਜਦੋਂ ਲਈ ਦੀ ਕਿਸੇ ਕੋਲ ਤਾਂ ਸਾਰੇ ਪੰਦਰਾਂ ਕਿਲੋ ਕਹਿੰਦੇ ਆ ਹਨਾ, ਤੇ ਬਾਕੀ ਦੁੱਧ ਤੇ ਭਾਜੀ ਸੇਵਾ ਦਾ ਜੇ।
ਕਹਿੰਦੇ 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 ਜੀ ਸੇਵਾ
ਜੇ ਇਹਨਾਂ ਨੂੰ ਕੋਈ ਕਰਮਾਂ ਵਾਲੀਆਂ ਨੂੰ ਸਾਂਭੇਗਾ ਤੇ ਚੋਲੇਗਾ, ਤੇ ਜੇ ਤੁਸੀਂ ਆਖੋ ਤੂੰ ਥੱਲੇ ਬੰਨ ਕੇ ਦੁੱਧ ਦੇ ਤੇ ਉਹ ਤੇ ਨਹੀਂ ਜੇ ਦਿੰਦੀਆਂ ਏ।
ਹਾਂ, ਨਹੀਂ ਉਹ ਤਾਂ ਨਹੀਂ ਫਿਰ ਮਿਲਣਾ ਜੀ।
ਹਾਂਜੀ, ਬਾਕੀ ਪਰਸੋਂ ਆਈ ਸੀ ਤੇ ਰਾਤ ਮੇਰੇ ਕੋਲ ਉਦਰ ਕੇ ਸੂਪੀ ਏ ਮੈਂ।
ਹੂੰ, ਠੀਕ ਆ, ਆ ਜਾਓ ਵੀਰੇ, ਆ ਜਾਓ।
ਹਾਂਜੀ, ਬਾਕੀ ਚੰਗੀ ਏ ਝੋਟੀ ਜਿੰਨੀ ਵੀ ਆ ਵਾ, ਸਾਫ ਸੁਥਰੀ ਸੀਲ ਸਲੱਗ ਵਾ।
ਠੀਕ ਆ।
ਹਾਂਜੀ,
ਇਹਦਾ ਮੁੱਲ ਕੀ ਹੈ ਜੀ?
ਇਹ ਵੀਰ ਜੀ ਹਾਂ ਨਾ ਪਚਾਨਵੇਂ ਦੀ ਦੇਣੀ ਜੇ, ਹਾਂ ਜਾਂ ਨਾ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਬਾਕੀ ਚਵਾ ਪਸਮਾ ਦੀ ਇਹ ਵੀ ਝੋਟੀ ਬੜੀ ਖਰੀ ਏ।
ਚਲੋ ਠੀਕ ਹੈ, ਲਓ ਜੀ, ਠੀਕ ਆ, ਚਲੋ
ਹਾਂਜੀ, ਤੇ ਆ ਜਿਹੜੀ ਜੇ ਇਹ ਮਨੇਰੇ ਸੂਈ ਏ ਢਾਈ ਤਿੰਨ ਵਜੇ, ਆ ਪੁੜਾ ਵੀ ਨਹੀਂ ਅਜੇ ਮੈਂ ਨੇ ਚੁੱਕਿਆ।
ਠੀਕ ਆ। ਹਾਂ, ਇਹਨੂੰ ਖੋਲੋ।
ਹਾਂਜੀ, ਰਾਜੂ ਆ ਖੋਲ ਪੁੱਤ।
ਇਹ ਕੱਟੀ ਮਗਰ ਇਹਦੇ
ਹਾਂਜੀ, ਇਹਦੇ ਮਗਰ ਕੱਟੀ ਜੇ, ਉਹ ਕੱਟਾ ਵਾ, ਉਹ ਬਿਲਕੁਲ ਗਿੱਲਾ ਨਾੜੂ ਏ।
ਇਹਦੇ ਮਗਰ ਕੱਟੀ ਆ ਗਈ ਹੈ ਜੀ। ਠੀਕ ਆ, ਹਾਂ ਬਿਲਕੁਲ ਗਿੱਲਾ ਨਾੜੂ, ਉਹ ਵੀ ਗਿੱਲਾ ਨਾੜੂ।
ਹਾਂਜੀ ਹਾਂਜੀ, ਇਹਨੇ ਤੇ ਪੁੜਾ ਵੀ ਨਹੀਂ ਚੱਕਿਆ ਜੇ, ਜੀਰ ਜਰ ਸਿੱਟਤੀ ਉਹਦਾ।
ਨਹੀਂ, ਅੱਛਾ
ਹਾਂ, ਪ੍ਰੂਫ ਸਾਰਾ ਮੇਰੇ ਕੋਲ ਹੈਗਾ ਵਾ।
ਠੀਕ ਆ।
ਹਾਂਜੀ, ਜੀਰ ਜੂਰ ਕਿਸੇ ਵੇਲੇ ਭੈਣ ਭਰਾ ਆਂਦਾ ਵਾ।
ਨਹੀਂ ਬੱਚੇ ਦੱਸੀ ਜਾਂਦੇ ਜੀ ਗਿੱਲੇ ਨਾੜੂ ਲਮਕੀ ਜਾਂਦੇ ਨਾਲ।
ਹਾਂਜੀ ਹਾਂਜੀ, ਇਹ ਦੂਸਰੇ ਸੂਏ ਜੇ ਭਾਜੀ।
ਅੱਛਾ,
ਹਾਂਜੀ, ਬਾਕੀ ਚਵਾ ਪਸਮਾ ਦੀ ਕਰਮਾਂ ਵਾਲੀ ਇਹ ਵੀ ਬਹੁਤ ਖਰੀ ਏ।
ਐ ਵਧੀਆ ਨਿਕਲੀ। ਇਹ ਦੁੱਧ ਕਿੰਨਾ ਕਰੂਗੀ ਜੀ ਫਿਰ?
ਹਾਂਜੀ, ਦੁੱਧ ਵੀਰ ਜੀ ਜੋ ਆ ਸਾਹਮਣੇ ਤੁਹਾਨੂੰ ਉਹ ਦੱਸਤਾ ਵੀ ਜਦੋਂ ਲੈਣ ਜਾਂਦੇ ਕਿਸੇ ਕੋਲ ਨੂੰ ਉਹਦੇ ਪੰਦਰਾਂ ਹੀ ਦੱਸਦੇ ਜੇ।
ਹੂੰ, ਹਾਂਜੀ ਹਾਂ,
ਹਾਂਜੀ, ਤੇ ਚਲੋ ਦੇਖਦਾ ਹੀ ਇਹ ਦਸ ਬਾਰਾਂ ਕਿਲੋ ਇਹੋ ਜਿਹੀ ਮਹੀਂ ਨੂੰ ਕੀ ਆਂਦਾ ਵਾ।
ਠੀਕ ਹੈ, ਸਹੀ ਸਹੀ ਗੱਲ ਹੈ ਜੀ।
ਹਾਂ, ਚੋਣ ਪਸਮਾ ਚੰਗਾ ਵਾ।
ਇਹਦਾ ਮੁੱਲ ਇਹਦਾ ਮੁੱਲ
ਹਾਂਜੀ, ਇਹ ਵੀ ਝੋਟੀ ਭਾਜੀ ਹਾਂ ਨਾ ਪਚਾਨਵੇਂ ਦੀ ਦੇਣੀ ਜੇ।
ਇਹ ਵੀ ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂ, ਜੋ ਲੈਣਾ ਉਹੋ ਹੀ ਮੈਂ ਤੁਹਾਨੂੰ ਕਹਿਣ ਡਿਆ ਜੇ ਮਤਲਬ।
ਹਾਂ ਨਹੀਂ ਹੈ, ਬਸ ਠੀਕ ਆ।
ਹਾਂਜੀ, ਬਾਕੀ ਸੀਲ ਸਲੱਗ ਬੜੀ, ਚੋਣ ਮੈਂ ਦੀ ਬਹੁਤ ਜ਼ਿਆਦੀ ਖਰੀ ਹੈ।
ਆ ਖਿੱਚ ਫੜੋ। ਠੀਕ ਆ।
ਹਾਂਜੀ, ਬਾਕੀ ਜਿੰਨੇ ਭਾਈ ਪੈਸੇ ਖਰਚਣੇ ਆਪਣਾ ਚੋ ਚਾ ਕੇ।
ਕਿ ਇਹ ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਦੀ।
ਹਾਂਜੀ ਹਾਂਜੀ, ਇਹ ਵੀ ਪਚਾਨਵੇਂ ਹਜ਼ਾਰ ਦੀ।
ਤੇ ਉਹ ਹੁਣ ਆ ਗਈ ਗੱਬਣ।
ਹਾਂਜੀ, ਉਹ ਪਹਿਲੇ ਸੂਏ ਝੋਟੀ ਸੂਣ ਵਾਲੀ ਜੇ। ਹਾਂਜੀ ਰਾਜੂ, ਕੋਈ ਨਹੀਂ ਮਾੜੀ ਜਿਹੜਾ ਦੇ ਬਾਅਦ ਚ ਖੁੱਲ ਜੂਗੀ।
ਲਓ ਜੀ, ਪਹਿਲਾ ਸੂਆ ਝੋਟੀ ਜੀ, ਗੱਬਣ ਹਨਾ, ਬਸ ਤਿਆਰ ਹੀ ਲੱਗਦੀ ਆ, ਬਸ ਤਿਆਰ ਹੀ ਹੈ ਝੋਟੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਤਿਆਰੀ ਜੇ, ਰਾਤ ਨੂੰ ਸੂਈ ਪੈਣੀ ਮੇਰੇ ਹਿਸਾਬ ਨਾਲ ਵੀ। ਹਾਂਜੀ
ਝੋਟੀ ਥਣ ਲੈਵਾ ਦਿਖਾਓ, ਬਹੁਤ ਸੋਹਣਾ ਲੱਗਾ।
ਹਾਂਜੀ,
ਦੰਦਾਂ ਵੀ ਝੋਟੀ ਹੈ ਜੀ?
ਨਹੀਂ ਭਾਜੀ ਜਵਾਨ ਹੋ ਗਈ ਜੇ, ਐਵੇਂ ਦੋਂਦੀਆਂ ਚੌਗੀਆਂ ਆਖੀ ਜਾਈਏ ਕਿ ਨਹੀਂ।
ਇਦਾਂ ਦਾ ਜਵਾਨ ਹੀ ਆ। ਠੀਕ, ਨਹੀਂ ਨਹੀਂ ਠੀਕ ਠੀਕ, ਨਹੀਂ ਨਹੀਂ ਠੀਕ ਆ। ਲਓ ਜੀ,
ਜੋ ਆ ਸਾਹਮਣੇ ਅੱਜ ਕੱਲ ਹਰ ਇੱਕ ਬੰਦਾ ਸਿਆਣਾ ਭੈਣ ਭਰਾ।
ਬਿਲਕੁਲ ਥੋੜੀ ਜਿਹੀ ਭਲ ਭੁੱਲ ਜੀ ਹਨਾ।
ਹਾਂਜੀ, ਭਾਲੇ ਭਾਜੀ ਉਦਾਂ ਕੱਟੀ ਬਹੁਤ ਚੰਗੀ ਹੈ, ਰਾਤ ਨੂੰ ਸੂਪੂਗੀ ਇਹ ਵੀ।
ਹਾਂ ਬਿਲਕੁਲ ਜੀ।
ਹਾਂਜੀ,
ਆ ਜਾਓ ਵੀਰੇ, ਆ ਜਾਓ ਆ ਜਾਓ ਆ ਜਾਓ। ਠੀਕ ਆ,
ਉਦਾਂ ਠੰਡੀ ਮਿੱਠੀ ਬੜੀ ਹੈ, ਬਾਕੀ ਅੱਗੋਂ ਸਾਡੀ ਕਿਸਮਤ ਆ।
ਬਿਲਕੁਲ ਜੀ।
ਹਾਂਜੀ, ਅਸੀਂ ਤੇ ਪੈਸੇ ਖਰਚਤੇ ਆ।
ਆ ਬਾਜੀ, ਇਹਦਾ ਮੁੱਲ ਜੀ ਫਿਰ
ਹਾਂਜੀ, ਇਹ ਵੀਰ ਜੀ ਹਾਂ ਨਾ ਇੱਕ ਦਸ ਦੀ ਹੋਣੀ ਜੇ।
ਇੱਕ ਲੱਖ ਦਸ ਹਜ਼ਾਰ ਦੇਣੀ ਆ।
ਹਾਂਜੀ ਹਾਂਜੀ, ਬਾਕੀ ਕੋਈ ਵੀ ਭੈਣ ਭਰਾ ਜਿੰਨੇ ਲੈਣੀ ਹੈ ਆਪਣਾ ਚਵਾ ਪਸਮਾ ਚੈੱਕ ਕਰਕੇ ਤੇ ਫੇਰ ਲਵੇ, ਠੀਕ ਨਹੀਂ, ਕਿਉਂਕਿ ਪੈਸੇ ਖਰਚਣੇ ਹਰੇਕ ਨੇ।
ਚਲੋ ਠੀਕ ਆ, ਬਸ ਠੀਕ ਆ। ਹਾਂਜੀ, ਬਸ ਬਸ ਠੀਕ ਆ, ਬਿਲਕੁਲ ਬਿਲਕੁਲ। ਆਹ ਦਿਖਾ ਦਿਓ, ਲਿਓ।
ਤੇ
ਚਲੋ ਬਾਕੀ ਮੇਰਾ ਵੀ ਇੱਥੇ ਆਓ, ਚੈੱਕ ਕਰੋ, ਚਵਾਈ ਕਰੋ, ਪਾਸ ਕਰੋ, ਹਨਾ ਜੀ?
ਹਾਂ, ਤਸੱਲੀ ਕਰੋ ਯਾਰ। ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਨੰਬਰ
ਹਾਂਜੀ, ਜੋ ਵੀ ਹੈਗਾ ਜੇ ਬਾਕੀ ਇਹੋ ਕੁਝ ਜੇ ਭਾਜੀ ਤੁਹਾਡੇ ਸਾਹਮਣੇ ਆ, ਠੀਕ ਨਹੀਂ?
ਨਾ ਨਾ ਠੀਕ ਆ, ਬਿਲਕੁਲ
ਐਵੇਂ ਫੜਾਂ ਮਾਰੀ ਜਾਈਏ ਵੀ ਅਰਜਨ ਕੁੰਗੜ ਦੀ ਇਹ ਫਲਾਣੇ ਕੁੰਗੜ ਦੀ, ਸਾਨੂੰ ਉਹ ਗੱਲਾਂ ਨਹੀਂ ਜੀ ਹੁੰਦੀਆਂ ਹੈਗੀਆਂ।
ਠੀਕ।
ਜੋ ਆ ਭੈਣ ਭਰਾ ਦੇ ਸਾਹਮਣੇ ਆ, ਕੋਈ ਵੀਡੀਓ ਮੰਗੂਗਾ ਆਪਾਂ ਪਾ ਦਾਂਗੇ, ਹਨਾ?
ਹਾਂਜੀ, ਚਲੋ ਠੀਕ ਹੈ।
ਠੀਕ ਹੈ ਭਾਜੀ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਮੇਰਾ ਸਤਾਨਵੇਂ ਸੱਤ ਤਿਰਾਨਵੇਂ ਜੇ ਤੇ ਤਿਰਾਸੀ ਚਾਰ ਸੌ ਚੁਤਾਲੀ ਜੇ। ਪਿੰਡ ਮੇਰਾ ਚੌਧਰੀ ਵਾਲ ਜੇ, ਗੁਰਮੇਜ ਸਿੰਘ ਮੇਰਾ ਨਾਂ ਜੇ ਤੇ ਬਾਨੀਆਂ ਦਾ ਡੇਰਾ ਜੇ। ਹਾਂਜੀ, ਇਹ ਬਟਾਲੇ ਰੋਡ ਦੇ ਉੱਤੇ ਰੰਗੜ ਨੰਗਲ ਅੱਡਾ ਸਾਨੂੰ ਪੈਂਦਾ ਜੇ।
ਤੇ ਇਹ ਰੋਡ ਕਿਹੜਾ ਜੀ? ਮਹਿਤੇ ਤੋਂ ਬਟਾਲਾ ਰੋਡ ਜਾਂਦਾ।
ਹਾਂਜੀ, ਮਹਿਤੇ ਤੋਂ ਬਟਾਲਾ ਰੋਡ।
ਤੇ ਬਟਾਲਾ ਕਿੰਨਾ ਇੱਥੋਂ?
ਬਟਾਲਾ ਇੱਥੋਂ ਸਾਨੂੰ ਹੈਗਾ ਜੇ ਅੱਠ ਕਿਲੋਮੀਟਰ।
ਅੱਠ ਕਿਲੋਮੀਟਰ।
ਹਾਂਜੀ, ਮਹਿਤਾ ਚਾਰ ਕਿਲੋਮੀਟਰ।
ਤੇ ਮਹਿਤਾ ਤਿੰਨ ਚਾਰ ਕਿਲੋਮੀਟਰ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।